ਪਰਿਵਾਰ ਦੇ ਵੱਲੋਂ ਆਪਣੇ ਹੀ ਘਰ ਦੇ ਵਿੱਚ ਗਣਪਤੀ ਮਹਾਰਾਜ ਜੀ ਦਾ ਵਿਸਰਜਨ ਕੀਤਾ ਗਿਆ ਅਤੇ ਲੋਕਾਂ ਨੂੰ ਅਪੀਲ ਵੀ ਦਿੱਤੀ ਹੈ, ਸੰਦੇਸ਼ ਵੀ ਦਿੱਤਾ ਹੈ ਕਿ ਗਣਪਤੀ ਜੀ ਦਾ ਘਰ ਦੇ ਵਿੱਚ ਹੀ ਵਿਸਰਜਨ ਕਰਨਾ ਚਾਹੀਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਗਣਪਤੀ ਜੀ ਨੂੰ ਨਾ ਨਹਿਰਾਂ ਦੇ ਵਿੱਚ, ਦਰਿਆਵਾਂ 'ਚ ਸੁੱਟਿਆ ਜਾਂਦਾ ਹੈ ਤਾਂ ਉੱਥੇ ਇਹਨਾਂ ਦੀ ਲੋਕਾਂ ਦੇ ਵੱਲੋਂ ਬੇਕਦਰੀ ਕੀਤੀ ਜਾਂਦੀ ਹੈ। ਇਸ ਕਰਕੇ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਗਣਪਤੀ ਮਹਾਰਾਜ ਜੀ ਦਾ ਘਰ ਦੇ ਵਿੱਚ ਹੀ ਵਿਸਰਜਨ ਕਰੋ।
ਪ੍ਰਵੀਨ ਸਹਿਗਲ।
ਮੈਡਮ, ਅੱਜ ਕਿਸ ਤਰ੍ਹਾਂ ਦੇਖ ਰਹੇ ਹੋ ਸਿਵਲ ਸਿਟੀ ਦੇ ਪੂਰੇ ਕਲੱਬ ਦੇ ਜਿਹੜੇ ਮੈਂਬਰਾਂ ਵੱਲੋਂ ਤੁਹਾਡਾ ਅੱਜ ਕਿ ਗਣਪਤੀ ਵਿਸਰਜਨ ਜਿਹੜਾ ਘਰ ਦੇ ਵਿੱਚ,
ਬਹੁਤ ਬਹੁਤ ਵਧੀਆ ਕੰਮ ਕਰ ਰਹੇ ਨੇ। ਇਹਨਾਂ ਦਾ ਅਸੀਂ ਬਹੁਤ ਬਹੁਤ ਥੈਂਕਸਫੁਲ ਆ। ਇਹਨਾਂ ਅੱਛਾ ਕੀਰਤਨ ਕੀਤਾ, ਇਹਨਾਂ ਨੇ ਦਸ ਦਿਨ ਪੂਰੀ ਰੌਣਕ ਲਗਾਈ ਰੱਖੀ ਹੈ। ਇਸ ਤਰ੍ਹਾਂ ਸੀਗਾ ਜਿੱਦਾਂ ਅਸੀਂ ਸਵਰਗ 'ਚ ਬੈਠੇ ਹੋਏ ਹਾਂ। ਬਹੁਤ
ਕਿਸ ਤਰ੍ਹਾਂ ਮਨ ਦੇ ਵਿੱਚ ਖਿਆਲ ਆਇਆ ਸੀ ਵੀ ਘਰਾਂ ਦੇ ਵਿੱਚ ਹੀ ਵਿਰਾਜਮਾਨ ਆ ਜੀ ਗਣਪਤੀ ਮਹਾਰਾਜ ਦੀ ਮੂਰਤੀ?
ਇਹ ਬਹੁਤ ਵੱਡਾ ਸੁਜੈਸ਼ਨ ਹੈ, ਜਿਨ੍ਹਾਂ ਨੇ ਵੀ ਜਿੰਨੇ ਵੀ ਇਹ ਪੁੱਟ ਅਪ ਕੀਤਾ ਨਾ, ਇਹ ਬਹੁਤ ਅੱਛੀ ਗੱਲ ਹੈ, ਕਿਉਂਕਿ ਵਿਸਰਜਨ ਕਰਨ ਨਾਲ ਇੱਕ ਤਾਂ ਸਾਡੇ ਗਣੇਸ਼ ਜੀ ਸਾਨੂੰ ਆਪਣੇ ਕੋਲ ਲੱਗਦੇ ਨੇ ਪਏ ਹੈ, ਠੀਕ ਹੈ। ਦੂਸਰਾ ਸੇਫਟੀ ਵਾਈਜ਼ ਵੀ ਇਹ ਬਹੁਤ ਅੱਛੀ ਚੀਜ਼ ਹੈ। ਸਮੁ ਦਰਿਆ 'ਤੇ ਜਾ ਕੇ ਬੱਚੇ ਡੁੱਬਦੇ ਪਏ ਨੇ, ਬੱਚਿਆਂ ਦਾ ਪਤਾ ਨਹੀਂ ਲੱਗਦਾ ਕਿੱਥੇ ਪੈਰ ਰੱਖਿਆ, ਕਿੱਥੇ ਚਲੇ ਗਏ ਬੱਚੇ। ਇਹਦੇ ਨਾਲੋਂ ਬੈਟਰ ਹੈ ਕਿ ਆਪਣੇ ਘਰ ਵਿੱਚ ਹੀ ਇਹਨਾਂ ਨੂੰ ਵਿਸਰਜਨ ਕਰੋ ਔਰ ਇਹਨਾਂ ਦਾ ਪੂਰਾ ਆਦਰ ਸਨਮਾਨ ਬਣਾਈ ਰੱਖੋ, ਇਸ ਤਿਉਹਾਰ ਨੂੰ ਅੱਛੀ ਤਰ੍ਹਾਂ ਸੈਲੀਬ੍ਰੇਟ ਕਰੋ।
ਠੀਕ ਹੈ
ਮੇਰਾ ਨਾਮ ਪੁਸ਼ਪਾ ਕਿੰਨੜਾ।
ਜੀ। ਅੱਜ ਗਣਪਤੀ ਮਹਾਰਾਜ ਦੀ ਮੂਰਤੀ ਦੇ ਵਿਸਰਜਨ ਹੋਣਾ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਵਿਸਰਜਨ ਤਾਂ ਦੇਖੋ ਜੀ, ਇਹ ਘਰ ਕਰ ਰਹੇ ਨੇ, ਸਾਨੂੰ ਬਹੁਤ ਖੁਸ਼ੀ ਹੈ, ਇਸ ਬਹੁਤ ਹੀ ਖੁਸ਼ੀ ਹੈ, ਮਤਲਬ ਕਿਉਂਕਿ ਐਸਾ ਹੀ ਹੋਣਾ ਚਾਹੀਦਾ। ਮਤਲਬ ਜੋ ਵੀ ਹੈ ਨਾ, ਹਰ ਕਿਸੇ ਨੂੰ ਇੱਦਾਂ ਹੀ ਕਰਨਾ, ਕਿਉਂਕਿ ਜਿਹੜਾ ਇਹ ਘਰ ਦਾ ਵਿਸਰਜਨ ਹੈ, ਇਹਦੇ 'ਚ ਇੱਕ ਤਾਂ ਆਪਣੇ ਸਾਹਮਣੇ ਅਸੀਂ ਆਪਣੇ ਅੱਖਾਂ ਦੇ ਸਾਹਮਣੇ ਉਹਨਾਂ ਨੂੰ ਦੇਖਦੇ ਹਾਂ ਵਿਸਰਜਨ ਕਰਦੇ ਹੋਏ। ਉਹ ਦੂਸਰੀ ਗੱਲ ਇਹ ਹੈ ਕਿ ਜਿਹੜਾ ਪਾਣੀ ਨਦੀਆਂ ਖਰਾਬ ਹੋ ਜਾਏ, ਪਾਣੀ ਕਿੰਨਾ ਸ਼ੁ ਪ੍ਰਦੂਸ਼ਣ ਮਤਲਬ ਫੈਲਦਾ, ਪਾਣੀ ਗੰਦਾ ਹੁੰਦਾ। ਉਹਦੇ ਲਈ ਸਾਨੂੰ ਚਾਹੀਦਾ ਹੀ ਹੈ ਕਿ ਘਰੇ ਹੀ ਕਰੀਏ, ਹਰ ਇੱਕ ਨੂੰ ਚਾਹੀਦਾ। ਅਤੇ ਵੱਡੀਆਂ ਵੱਡੀਆਂ ਮੂਰਤੀਆਂ ਲੈ ਲੈਂਦੇ ਆ, ਇੰਨੀ ਇੰਨੀਆਂ ਵੱਡੀਆਂ। ਅਸੀਂ ਆਹ ਹੁਣੇ ਹੀ ਥੋੜ੍ਹੇ ਦਿਨ ਹੀ ਹੋਏ ਖਬਰ ਸੁਣੀ ਹੈ ਕਿ ਉਹ ਦੋ ਬੰਦੇ ਵਿੱਚ ਡੁੱਬ ਗਏ ਹੈ। ਸੁਣੀ ਹੋਏਗੀ ਸ਼ਾਇਦ ਤੁਸੀਂ ਵੀ ਵਿੱਚ ਡੁੱਬ ਗਏ ਹੈ। ਪਰ ਇਸ ਕਾ ਇਹ ਇਹੋ ਜਿਹੇ ਕੰਮ ਦਾ ਕੀ ਫਾਇਦਾ? ਤੁਸੀਂ ਇੱਕ ਪਾਸੇ ਗਣੇਸ਼ ਜੀ ਦੀ ਉਹ ਕਰਦੇ ਹੋ, ਫਿਰ ਵਿਘਨ ਪੈ ਗਿਆ, ਕੀ ਫਾਇਦਾ ਹੋਇਆ? ਮਤਲਬ ਗਣੇਸ਼ ਜੀ ਵੀ ਨਹੀਂ ਚਾਹੁੰਦੇ ਨਾ ਕਿ ਤੁਸੀਂ ਉੱਥੇ ਜਾ ਕੇ ਨਦੀਆਂ 'ਤੇ ਇਹ ਕਰੋ, ਉਹ ਵੀ ਇਹੀ ਚਾਹੁੰਦੇ ਹੈ। ਗਣੇਸ਼ ਜੀ ਦੀ ਭਾਵ ਮਤਲਬ ਇਹੀ ਤਮੰਨਾ ਹੈ ਨਾ ਕਿ ਅਗਰ ਦੋ ਬੰਦੇ ਗਿ- ਗਿਰ ਗਏ, ਦੋ ਲਾਪਤਾ ਨੇ, ਪਤਾ ਵੀ ਨਹੀਂ ਉਹਨਾਂ ਦਾ, ਤਾਂ ਮਤਲਬ ਤਾਂ ਇਹੀ ਹੋਇਆ ਨਾ ਕਿ ਗਣੇ
ਮਤਲਬ ਤੁਹਾਡੇ ਵੱਲੋਂ ਲੋਕਾਂ ਨੂੰ ਕੀ ਅਪੀਲ ਹੈ, ਮੂਰਤੀ ਕਿੰਨੇ ਕੁ ਸਾਈਜ਼ ਦੀ ਹੋਣੀ ਚਾਹੀਦੀ ਵੈਸੇ ਮੀਡੀਅਮ?
ਮੂਰਤੀ ਸ- ਬਹੁਤੀ ਵੱਡੀ ਨਹੀਂ ਹੋਣੀ ਚਾਹੀਦੀ, ਜਿਹੜਾ ਆਰਾਮ ਨਾਲ ਅਗਲੇ ਚੱਕ ਵੀ ਸਕਣ, ਅਗਲੇ ਜੇ ਵਿੱਚ ਜਾਂਦੇ ਵੀ ਹੈ ਅਤੇ ਆਰਾਮ ਨਾਲ ਵਿਸਰਜਨ ਵੀ ਕਰ ਸਕਣ। ਉਹ ਇੰਨੀ ਇੰਨੀਆਂ ਵੱਡੀਆਂ ਮੂਰਤੀਆਂ, ਆਪਾਂ ਤਾਂ ਭਾਵਨਾ ਦੇਖਣੀ, ਉਹ ਭਗਵਾਨ ਤਾਂ ਭਾਵਨਾ ਦੇਖਦੇ ਹੈ। ਉਹ ਤਾਂ ਇੰਨੇ ਕੁ 'ਚ ਹੀ ਬਹੁਤ ਖੁਸ਼ ਨੇ। ਜੇ ਤੁਸੀਂ ਛੋਟੀ ਤੋਂ ਛੋਟੀ ਲਿਆਓਗੇ ਤਾਂ ਵੀ ਉਹ ਬਹੁਤ ਖੁਸ਼ ਨੇ। ਉਹਨਾਂ ਨੇ ਤੁਹਾਡੀ ਭਾਵਨਾ ਦੇਖਣੀ ਸਿਰਫ।
ਮਤਲਬ ਅੱਜ ਕੈਸਾ ਖੁਸ਼ੀ ਦਾ ਮਾਹੌਲ ਹੈ ਤੇ ਮਨ ਵਿੱਚ ਉਦਾਸੀ ਲੱਗਦੀ, ਕਿਉਂਕਿ ਅੱਜ ਆਪਾਂ ਵਿਸਰਜਨ ਹੀ ਹੋ ਜਾਣਾ ਵਾ।
ਦੇਖੋ, ਖੁਸ਼ੀ ਤਾਂ ਹੈ ਹੀ, ਪਰ ਉਦਾਸੀ ਤਾਂ ਉਸ ਤੋਂ ਵੀ ਜ਼ਿਆਦਾ, ਉਦਾਸੀ ਤਾਂ ਹੋਏਗੀ ਹੋਈ।
ਕਿਉਂਕਿ ਇੰਨੇ ਦਿਨ ਅਸੀਂ ਇਹਨਾਂ ਦੇ ਚਰਨਾਂ 'ਚ ਲੱਗੇ ਰਹੇ ਹਾਂ ਔਰ ਇਸੇ ਬਹਾਨੇ ਅਸਾਂ ਅਸੀਂ ਇਹਨਾਂ ਦੇ ਚਰਨਾਂ 'ਚ ਲੱਗ ਜਾਂਦੇ ਹਾਂ ਦਸ ਦਿਨ। ਨਹੀਂ ਤਾਂ ਅੱਗੇ ਪਿੱਛੇ ਤੁਹਾਨੂੰ ਪਤਾ ਹੀ ਹੈ, ਕੋਈ ਰੋਜ਼ ਰੋਜ਼ ਸਤਸੰਗ ਨਹੀਂ ਹੁੰਦੇ। ਉਹ ਸਾਨੂੰ ਬਹੁਤ ਜ਼ਿਆਦਾ ਮਤਲਬ।
ਠੀਕ ਹੈ।
ਮੇਰਾ ਨਾਮ ਪ੍ਰੋਮਿਲਾ ਬੰਸਲ ਹੈ ਜੀ।
ਜੀ, ਅੱਜ ਗਣਪਤੀ ਮਹਾਰਾਜ ਦੀ ਮੂਰਤੀ ਦਾ ਵਿਸਰਜਨ ਘਰ ਦੇ ਵਿੱਚ ਹੀ ਹੋਣ ਜਾ ਰਿਹਾ ਵਾ ਤੇ ਕੀ ਕਹਿਣਾ ਚਾਹੋਗੇ ਇਸ ਸੰਬੰਧ?
ਅਸੀਂ ਇਹੀ ਕਹਿਣਾ ਚਾਹਾਂਗੇ ਜੀ, ਦੇਖੋ ਜਲ ਵੀ ਇੱਕ ਦੇਵਤਾ ਹੈ ਔਰ ਉਹਨੂੰ ਵੀ ਪ੍ਰਦੂਸ਼ਿਤ ਕਰਨਾ ਅੱਛਾ ਨਹੀਂ ਹੁੰਦਾ ਹੈਗਾ। ਕਿ ਦੇਖੋ ਬਾਹਰ ਫੋਰਨ ਦੇ ਵਿੱਚ ਕਿੰਨੀਆਂ ਨਦੀਆਂ ਸਾਫ਼ ਹੈ, ਲੇਕਿਨ ਇੰਡੀਆ ਦੇ ਵਿੱਚ ਅਸੀਂ ਮਾਂ ਕਹਿੰਦੇ ਹੋਏ ਵੀ ਸਾਨੂੰ ਸ਼ਰਮ ਆਉਣੀ ਚਾਹੀਦੀ ਹੈ ਇਸ ਗੱਲ 'ਤੇ। ਇਸ ਗੱਲ 'ਤੇ ਸਾਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਮਾਂ ਕਹਿੰਦੇ ਹੋਏ ਵੀ ਅਸੀਂ ਉਹਨਾਂ ਨੂੰ ਮਤਲਬ ਗੰਦਾ ਕਰਦੇ ਹਾਂ। ਲੇਕਿਨ ਇਹ ਜਿਹੜਾ ਘਰ 'ਚ ਹੁਣ ਅੱਜ ਵਿਸਰਜਨ ਦਾ ਰੀਤੀ ਰਿਵਾਜ ਚੱਲ ਗਿਆ, ਬਹੁਤ ਅੱਛਾ ਚੱਲ ਗਿਆ ਔਰ ਬਹੁਤ ਹੀ ਅੱਛਾ ਲੱਗਦਾ। ਦੇਖੋ ਪਰਮਾਤਮਾ ਤਾਂ ਘਟ ਦੇ ਅੰਦਰ ਹੈ, ਸਭ ਕੁਛ ਸਾਡੇ ਅੰਦਰ ਹੀ ਹੈ, ਬਾਹਰ ਤਾਂ ਇੱਕ ਦਿਖਾਵਾ ਹੈ। ਠੀਕ ਹੈ, ਇਹ ਅਸੀਂ ਜਿਹੜਾ ਕੀਰਤਨ ਵਗੈਰਾ ਕਰਦੇ ਹਾਂ, ਅਸੀਂ ਇਹ ਸੰਯੋਗ ਦੇ ਮਾਰੇ ਕਰਦੇ ਹਾਂ ਕਿ ਸਾਡੇ ਨਾਲ ਲੱਗ ਕੇ ਹੋਰ ਵੀ ਭੈਣ ਭਰਾ ਜਾਗਰੂਕ ਹੋਣ ਇਹਨਾਂ ਚੀਜ਼ਾਂ ਤੋਂ।
ਮਤਲਬ ਸਤਲੁਜ ਦਰਿਆ 'ਚ ਦੇਖਦੇ ਹੋ ਵੀ ਆਪਾਂ ਜੇ ਕਈ ਵਾਰ ਉੱਥੇ ਜਦੋਂ ਵਿਸਰਜਨ ਕਰਨ ਲਈ ਲੋਕ ਪਹੁੰਚਦੇ ਆ, ਉੱਥੇ ਵੀ ਕਈ ਐਸੀ ਦੇਵੀ ਦੇਵਤੇ ਦੀ ਮੂਰਤੀ ਜਿਹੜੀਆਂ ਨੇ ਚੁੰਨੀਆਂ ਵੀ ਪੈਰਾਂ ਵਿੱਚ ਰੁਲਦੇ ਹੁੰਦੇ, ਉਸ ਤਰੀਕੇ ਨਾਲ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਇਸ ਬਾਰੇ?
ਅਸੀਂ ਤਾਂ ਇਸ ਗੱਲ 'ਤੇ ਬਹੁਤ ਜ਼ਿਆਦਾ ਉਹ ਕਰਦੇ ਹਾਂ ਜੀ, ਸਾਨੂੰ ਤਾਂ ਬਹੁਤ ਦੁੱਖ ਲੱਗਦਾ ਜਦੋਂ ਅਸੀਂ ਉੱਥੇ ਗਣੇਸ਼ ਜੀ ਦੇ ਦੇਖਦੇ ਹੈਗੇ ਹਾਂ, ਜਦੋਂ ਜਲ ਪ੍ਰਵਾਹ ਹੁੰਦੇ ਆ ਗਣੇਸ਼ ਜੀ, ਕੋਈ ਟੁਕੜਾ ਕਿਤੇ ਹੁੰਦਾ, ਕੋਈ ਕਿਤੇ ਹੁੰਦਾ। ਇਹ ਹੋਣਾ ਨਹੀਂ ਚਾਹੀਦਾ ਹਿੰਦੂ ਧਰਮ ਦੇ ਅਨੁਸਾਰ।
ਠੀਕ।
ਮੇਰਾ ਨਾਮ ਵਿਸ਼ਾਲ ਸਹਿਗਲ ਹੈ ਜੀ।
ਸਰ, ਕਿਹੜੀ ਜਗ੍ਹਾ ਜੀ ਇਹ?
ਇਹ ਸਿਵਲ ਸਿਟੀ ਲੁਧਿਆਣਾ ਪੈਂਦੀ ਹੈ।
ਜੀ, ਅੱਜ ਗਣਪਤੀ ਮਹਾਰਾਜ ਜੀ ਦੀ ਮੂਰਤੀ ਦਾ ਵਿਸਰਜਨ ਕਰਨ ਜਾ ਰਹੇ ਹੋ, ਉਹਦੇ ਵਿੱਚ ਕੀ ਮਤਲਬ ਖਾਸ ਹੈ ਤੇ ਅੱਜ ਕਿੰਨੀ ਤਰੀਕ ਨੂੰ ਇਹ ਵਿਰਾਜਮਾਨ ਕੀਤੀ ਗਈ ਸੀ ਘਰ ਵਿੱਚ?
ਸੱਤ ਤਰੀਕ ਤੋਂ ਗਣੇਸ਼ ਜੀ ਸਾਡੇ ਘਰ ਆਏ ਨੇ। ਉਹਨਾਂ ਦੀ ਸਾਡੀ ਜੋ ਸ਼ਰਧਾ ਭਾਵ ਹੈ, ਜੋ ਸਾਡੀ ਸਮਰੱਥਾ, ਉਸ ਉਹਦੇ ਹਿਸਾਬ ਨਾਲ ਅਸੀਂ ਭਗਤੀ ਭਾਵਨਾ ਇਹਨਾਂ ਦੀ ਪੂਜਾ ਕੀਤੀ ਹੈ ਅਤੇ ਕਰ ਰਹੇ ਹਾਂ ਅਤੇ ਕਰਦੇ ਰਵਾਂਗੇ। ਗਣੇਸ਼ ਚਤੁਰਥੀ ਦੇ ਅਵਸਰ ਦੇ ਉੱਤੇ ਜੋ ਵਿਸਰਜਨ ਦੀ ਪ੍ਰਥਾ ਪੁਰਾਣੀ ਚੱਲਦੀ ਆ ਰਹੀ ਹੈ, ਦਰਿਆਵਾਂ 'ਚ ਜਾਣਾ, ਨਦੀ ਕੰਢੇ ਜਾਣਾ, ਜਿੱਥੇ ਕਰਕੇ ਬੇਅਦਬੀ ਹੁੰਦੀ ਹੈ, ਉਸ ਬੇਅਦਬੀ ਨੂੰ ਰੋਕਣ ਵਾਸਤੇ ਅਸੀਂ ਸਨਾਤਨ ਧਰਮ ਦੇ ਆਗੂ ਹੋਣ ਦੇ ਨਾਤੇ ਸਨਾਤਨ ਧਰਮ ਦੇ ਸਾਰੇ ਵਾਰਸਾਂ ਦੇ ਵੱਲੋਂ ਇੱਕ ਸੰਦੇਸ਼ ਪਬਲਿਕ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਵੀ ਆਪਣਾ ਵਿਸਰਜਨ ਕਰਨਾ ਹੈ, ਉਹ ਆਪਣੇ ਘਰੇ ਕਰੋ, ਤਾਂ ਕਿ ਪ੍ਰਭੂ ਦਾ ਆਸ਼ੀਸ਼ ਸਾਡੇ ਸਿਰ 'ਤੇ ਸਦਾ ਬਣਿਆ ਰਹੇ ਅਤੇ ਆਉਣ ਵਾਲੀ ਪੀੜ੍ਹੀ ਵੀ ਸਨਾਤਨ ਧਰਮ ਦੀ ਇਸ ਪ੍ਰਥਾ ਨੂੰ ਮੰਨੇ, ਤਾਂ ਕਿ ਉਹ ਹੋਣ ਵਾਲੀ ਬੇਅਦਬੀ ਔਰ ਕਰਾਊਡ ਜਿਹੜਾ ਇਕੱਠਾ ਹੁੰਦਾ, ਜਿਹਨਾਂ ਪ੍ਰਸ਼ਾਸਨ ਨੂੰ ਵੀ ਬੜੀ ਪਰੇਸ਼ਾਨੀ ਹੁੰਦੀ ਆ, ਉਹ ਤੋਂ ਨਿਜਾਤ ਪਾਇਆ ਜਾ ਸਕੇ ਅਤੇ ਪ੍ਰਭੂ ਦਾ ਆਸ਼ੀਸ਼ ਸਾਡੇ 'ਤੇ, ਸਾਡੇ ਪਰਿਵਾਰ 'ਤੇ, ਸਮਸਤ ਮੰਡਲੀ ਉੱਤੇ ਬਣਿਆ ਰਹੇ।
ਮਤਲਬ ਤੁਹਾਡੇ ਵੱਲੋਂ ਅੱਜ ਯਾਨੀ ਕਿ ਘਰ ਦੇ ਵਿੱਚ ਹੀ ਜਿਹੜੀ ਮੂਰਤੀ ਦਾ ਵਿਸਰਜਨ ਕੀਤਾ ਜਾਏਗਾ?
ਜੀ, ਅਸੀਂ ਇਸ ਪਿਛਲੇ ਸੋਲਾਂ ਸਤਾਰਾਂ ਸਾਲਾਂ ਤੋਂ ਕਰਦੇ ਆ ਰਹੇ, ਅਸੀਂ ਘਰ ਹੀ ਕਰਦੇ ਹਾਂ ਅਤੇ ਅਸੀਂ ਬਾਹਰ ਉੱਥੇ ਜਾਂਦੇ ਹੀ ਨਹੀਂ।
ਜਿਵੇਂ ਕਿ ਲੋਕ ਕਈ ਵਾਰ ਸਤਲੁਜ ਦਰਿਆ ਦੇ ਵਿੱਚ ਜਾਂਦੇ ਨੇ ਤੇ ਪਾਣੀ ਦਾ ਵਹਾਅ ਵੀ ਕਈ ਵਾਰ ਕਾਫੀ ਤੇਜ਼ੀ ਦੇਖਣ ਨੂੰ ਮਿਲ ਜਾਂਦਾ, ਕਈ ਹਾਦਸੇ ਵੀ ਹੋ ਜਾਂਦੇ ਨੇ, ਲੇਕਿਨ ਉਸ ਚੀਜ਼ ਨੂੰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਸ ਚੀਜ਼ ਬਾਰੇ?
ਜੀ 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 ਲੋਕਾਂ ਨੂੰ ਮੈਸੇਜ ਇਹੀ ਦੇਵਾਂ, ਪ੍ਰਭੂ ਕਣ ਕਣ 'ਚ ਵਿਰਾਜਮਾਨ ਨੇ ਜੀ।
ਘਰ ਹੀ।
ਤੁਸੀਂ ਚਾਹੋ ਤਾਂ ਤੁਹਾਡੇ ਘਰ ਉਹ ਸਦਾ ਲਈ ਵਿਰਾਜਮਾਨ ਹੋ ਸਕਦੇ ਨੇ। ਇਹ ਤੁਹਾਡੀ ਸੋਚ, ਤੁਹਾਡਾ ਦ੍ਰਿਸ਼ਟੀਕੋਣ ਹੈ, ਤੁਸੀਂ ਆਪਣੇ ਦ੍ਰਿਸ਼ਟੀਕੋਣ ਕਿੱਦਾਂ ਰੱਖਦੇ ਹੋ। ਬਾਹਲਾ ਹੋ ਹੱਲਾ ਕਰਕੇ ਕੋਈ ਫਾਇਦਾ ਨਹੀਂ। ਪਰਮਾਤਮਾ ਦੀ ਅਰਾਧਨਾ ਦੇ ਵਿੱਚ ਰਵੋ, ਉਹਨੂੰ ਆਪਣਾ ਘਰੇ ਹੀ ਵਿਸਰਜਨ ਕਰੋ।
ਮੈਡਮ, ਕੀ ਨਾਮ ਹੈ ਜੀ ਤੁਹਾਡਾ?
ਰਜਨੀ ਸਹਿਗਲ।
ਅਹ ਕਿਸ ਤਰੀਕੇ ਨਾਲ ਦੇਖ ਰਹੇ ਹੋ, ਅੱਜ ਘਰ ਦੇ ਵਿੱਚ ਗਣਪਤੀ ਮਹਾਰਾਜ ਦਾ ਵਿਸਰਜਨ ਹੋਣ ਜਾ ਰਿਹਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਨੂੰ ਬਹੁਤ ਅੱਛਾ ਲੱਗ ਰਿਹਾ ਕਿਉਂਕਿ ਸਾਰੀ ਸਾਰੇ ਸਾਡੇ ਨਾਲ ਹੀ ਹੈ ਅਤੇ ਅਸੀਂ ਉਸ ਦਿਨ ਤੋਂ ਡੇਲੀ ਕੀਰਤਨ ਕਰਦੇ ਆ ਰਹੇ ਹਾਂ। ਸਾਨੂੰ ਅੱਜ ਦਸ ਦਿਨ ਹੋ ਰਹੇ ਹੈ ਕੀਰਤਨ ਪਾਠ ਚੱਲਦਾ, ਪੂਜਾ ਚੱਲਦੀ ਹੈ ਔਰ ਸਾਰੇ ਸਿਵਲ ਸਿਟੀ ਦੇ ਸਾਡੇ ਨਾਲ ਸਾਥ ਦੇਣ ਵਾਲੇ, ਮੰਡਲੀ ਮੇਰੇ ਨਾਲ ਸਾਥ ਦਿੰਦੀ ਹੈ। ਮੈਨੂੰ ਬਹੁਤ ਅੱਛਾ ਲੱਗਦਾ, ਖੁਸ਼ੀ ਹੁੰਦੀ ਆ। ਔਰ ਅੱਜ ਅਸੀਂ ਵਿਸਰਜਨ ਕਰਾਂਗੇ, ਉਹ ਵੀ ਇਸੇ ਤਰ੍ਹਾਂ ਹੀ ਅਸੀਂ ਸਾਰੇ ਮਿਲ ਕੇ ਇਕੱਠੇ ਕੀਰਤਨ ਕਰ ਰਹੇ ਹਾਂ, ਭਜਨ ਕਰਕੇ ਕਰਾਂਗੇ ਵਿਸਰਜਨ।
ਮੈਡਮ, ਮਨ ਦੇ ਵਿੱਚ ਕਿਸ ਤਰ੍ਹਾਂ ਅੱਜ ਉਦਾਸੀ ਨਜ਼ਰ ਆਏਗੀ, ਕਿਉਂਕਿ ਦੇਖਿਆ ਜਾਵੇ ਸੱਤ ਤਰੀਕ ਨੂੰ ਅਸੀਂ ਬੜੇ ਚਾਵਾਂ ਨਾਲ ਇਹਨਾਂ ਦਾ ਕੀਰਤਨ ਕਰਦੇ ਆ ਰਹੇ ਹਾਂ ਲਗਾਤਾਰ, ਅੱਜ ਇਹਨਾਂ ਦਾ ਜੇ ਵਿਸਰਜਨ ਕਰਨਾ, ਕੀ ਲੱਗਦਾ ਵੀ ਆਪਣਾ ਘਰ ਦੇ ਵਿੱਚ ਕਿਸ ਤਰ੍ਹਾਂ ਮਹਿਮਾਨ ਆਏ ਹੋਏ ਨੇ, ਫਿਰ ਉਹ ਉਹਨਾਂ ਦਾ ਵਿਸਰਜਨ ਵੀ ਕਰਨ ਜਾ ਰਹੇ ਆਪਾਂ?
ਹਾਂਜੀ, ਉਦਾਸੀ ਤਾਂ ਹੁੰਦੀ ਹੀ ਹੈ ਮਨ 'ਚ। ਇੰਨੇ ਦਿਨਾਂ ਦੀ ਅਸੀਂ ਉਹਨਾਂ ਨੂੰ ਪੂਜਾ ਕਰ ਰਹੇ, ਉਹਨਾਂ ਨੂੰ ਆਪਣੇ ਕੋਲ ਰੱਖਿਆ ਹੋਇਆ, ਸਾਡੀ ਸ਼ਰਧਾ ਇਹ ਵਿਸ਼ਵਾਸ ਬਣਿਆ ਹੋਇਆ ਉਹਨਾਂ ਨਾਲ, ਤਾਂ ਲੱਗਦਾ ਹੀ ਹੈ ਕਿ ਵਿਸਰਜਨ ਕਰਨ ਲੱਗੇ ਮਨ ਥੋੜ੍ਹਾ ਡੋਲ ਜਾਂਦਾ ਹੈ।
ਠੀਕ ਹੈ।
ਵਿਸਰਜਨ ਕਰਾਂਗੇ ਤਾਂ ਕਿ ਆਪਣੇ ਸ- ਸਾਡੀ ਜਿਹੜੀ ਭਾਵਨਾ ਉਹ ਸ਼ੁੱਧ ਰਵੇ ਅਤੇ ਉਹਨਾਂ ਦਾ ਆਸ਼ੀਸ਼ ਸਾਡੇ ਸਿਰ 'ਤੇ ਬਣਿਆ ਰਹੇ। ਧੰਨਵਾਦ।
City home news ਲਈ ਅਮਿਤ ਥਾਪਰ ਦੀ।